ਆ ਗਏ ਸਰਦਾਰ ਜੀ, ਬੜੇ ਖੁਸ਼ ਹੈ, ਵਿਆਹ ਕਰਾ ਲਓ।
ਮਿਲ ਜੂਗੀ।
ਸੀਰੀਅਸ ਹੋਇਆ ਕਰੋ ਸਰਦਾਰ ਜੀ। ਚਾਚੇ ਮਾਮਿਆਂ ਤੇ ਸਿਰਾਂ ਤੇ ਨੀ ਵੜਿਆ ਨੀ ਮੈਂ ਆਪ ਹੀ ਉੱਡਿਆ। ਜੇ ਚਾਚੇ ਮਾਂ ਨੇ ਕਹਿ ਕਿ ਤੂੰ ਪਾਪੜ ਵੇਚ ਕੇ ਥਾਰ ਨਹੀਂ ਲਈ ਫੇਰ।
ਉਹਨਾਂ ਕਹਿਣਾ
ਤਿੰਨ ਦਿਨ ਲਗਾਤਾਰ ਲੂਜ਼ ਮੋਸ਼ਨ ਤੇ ਵੋਮਟਿੰਗ ਆ ਗਈ, ਫਿਰ ਕਿਤੇ ਮਾੜੀ ਮੋੜ ਡੀਹਾਈਡਰੇਸ਼ਨ ਹੁੰਦੀ ਆ। ਪੰਜਾਹ ਹਜ਼ਾਰ ਰੁਪਈਆ ਓਆਰਐਸ ਦੀ ਫੁੱਲ ਫਾਰਮ ਦੱਸ ਦੇ, ਛੋਟਾ ਜਿਹਾ ਸਵਾਲ।
ਆਂਦੀ ਅੱਗੇ ਦਾ ਯਾਰ ਮਿਲ ਜੂਗਾ।
ਬੋਲ, ਬੋਲ, ਬੋਲ। ਚੱਲ ਬੋਲ, ਪੰਜਾਹ ਹਜ਼ਾਰ ਰੁਪਏ ਤੂੰ ਭੈਣ ਕੁੜੀ।
ਓਰਲ।
Rana rock ਬਸ।
ਹੈ।
ਪੰਜ ਰੁਪਈਏ।
ਜਿਹੜੇ ਚੋਰੀ ਆਂਦੇ ਨੂੰ ਤੇਰੇ ਨਾਲ ਵਾਪਸ ਕਰ ਦੀਦਾ ਉਹਨਾਂ ਦਾ। ਕੈਮਰੇ ਅੱਗੇ ਆ ਜਾਂਦੇ ਆ, ਕਹਿੰਦਾ ਕੈਮਰੇ ਅੱਗੇ ਨਹੀਂ ਆਈਦਾ।
ਬੜੀ ਹੁੰਦੀ ਆ ਮੈਂ ਤਿੰਨ।
ਇਹਦਾ ਕੀ ਹਿਸਾਬ ਹੁੰਦਾ?
ਇਹ ਜਿਹੜਾ ਨਹੀਂ ਹੋਣਾ ਚਾਹੁੰਦਾ ਉਹਨੂੰ ਪੁੱਛੋ।
ਇਹੋ ਹੀ ਮੁੰਡਾ ਜਿਹਨੇ ਟੱਲੀ ਮਾਰੀ ਢਿੱਡ ਦੀ, ਚੈੱਕ ਕਰੋ।
ਪਾਕਿਸਤਾਨ ਕਿਹੜਾ ਲੈਸ ਕਹੇਗਾ ਤਾਂ ਤੀਹ ਪਰਸੈਂਟ ਲੈਸ।
ਉਹ ਤੇਰੀ ਨੂੰ।
ਉਹਨੂੰ ਜੁੱਤੀਆਂ ਫ੍ਰੀ ਫਿਰ।
ਬਿਲਕੁਲ ਫ੍ਰੀ।
ਉਹ ਦੁਕਾਨ ਤੋਂ ਨਾ ਕੱਢਿਆ ਜੀ।
ਉਹ ਤੀਹ ਪਰਸੈਂਟ।
ਸਾਈ ਲੋਹਾ ਦੂਰ ਹੋਣ ਲੱਗ ਪਿਆ ਸੀ। ਹੰਕਾਰ ਨਹੀਂ, ਮਤਲਬ ਕਿ ਛੁੱਟੀਆਂ ਬੜੀਆਂ ਹੋਣ ਲੱਗ ਪਈਆਂ। ਸਾਹ ਅਖੀਰਲਾ ਵੀ ਸਾਈ ਇੱਥੇ ਹੀ ਬਤਾ ਕੇ ਜਾਵਾਂ, ਫਿਰ ਇਸ ਕਰਕੇ ਮੈਂ ਸਾਈ ਸੇਵਾ ਲੇਖੇ ਲਾ ਕੇ ਕਿ ਜਿੰਮ ਲੱਗ ਜੇ ਕਰੇ ਬਸ।
ਜਾਪਾਨ ਦੇ ਬੰਦੇ ਵੇਖ ਕਿੱਡੇ ਫਿੱਟ ਆ ਹੁਣ ਵੀ। ਰਾਇਣ ਨੇ ਇੱਕ ਸੌ ਚਾਲੀ ਚਾਲੀ ਸਾਲ ਉਮਰ ਹੁੰਦੀ ਜਾਪਾਨ ਦੀ, ਇੱਕ ਸੌ ਤੀਹ ਸਾਲ।
ਇੱਕ ਸੌ ਚਾਲੀ ਸਾਲ।
ਹਾਂਜੀ।
ਬੜਾ ਸਾਈ ਬੜਾ ਕੁਝ ਮਿਲਿਆ ਇੱਥੋਂ, ਬਹੁਤ ਕੁਝ ਮਿਲਿਆ ਸਾਈ।
ਸਹੀ। ਨੀਂਦ ਸਾਫ ਨਹੀਂ ਲੱਗਾ।
ਤੇ ਅੱਗੇ ਚਾਚੇ ਮਾਮੇ ਕੋਲ ਹੈਲਪ ਮੰਗ ਲੈਂਦੇ ਇਹ।
ਮੈਂ ਸਾਈ ਬੁਲਾਣਾ ਹੀ ਛੱਡਿਆ ਸਭ ਨੂੰ।
ਕਿਉਂ?
ਮੈਂ ਸਤਾਈ ਛੋਟਾ ਜਿਹਾ ਹੁੰਦਾ ਸੀ ਜਦੋਂ ਮਾਤਾ ਜੀ ਪੂਰੇ ਹੋਏ ਸਤਾਈ।
ਕਿਸੇ ਨੇ ਨਹੀਂ ਕੰਮ ਆਉਣਾ। ਕੋਈ ਯਾਰ ਮੇਰੀ ਗੱਲ ਇਹ ਪੁੱਤ ਮਿਹਨਤ ਕਰ, ਇੱਕ ਦੋ ਰੱਖ ਰਿਸ਼ਤੇਦਾਰ, ਸਾਰੇ ਛੱਡ ਦੇ, ਮੈਂ ਤੇ ਕਹਿੰਦਾ।
ਇਹ ਸੱਚਾਈ ਹੈ ਸਤਾਈ।
ਵਰਕਆਊਟ ਦੇ ਅੱਧ ਚ ਪਹੁੰਚ ਗਏ।
ਆ ਵੇਖੋ ਅੱਜ ਦੀ ਜਵਾਨੀ, ਪਾਣੀ ਸੋਕਾ ਹੀ ਲਿਆ, ਫੋਨ ਚਲਾ ਲਿਆ।
ਅੰਦਰ ਵੇਖੋ।
ਅੰਦਰ ਨਹੀਂ ਵੇਖੀਦਾ, ਬਾਹਰ ਵੇਖੀਦਾ। ਟਾਈਗਰ ਦੇ ਮੱਥੇ ਤੇ ਮਾਰੇ, ਟਾਈਗਰ ਫੋਨ ਥੋੜੀ ਆ ਆਪਣਾ।
ਮੈਂ ਤਿੰਨ ਚਾਰ ਸਵੈਟਰ ਪਾਏ ਤਾਂ ਕਰਕੇ।
ਉਹ ਜਵਾਨੀ ਹੋ ਗਈ ਤੁਹਾਡੀ, ਫੋਨ ਨੇ ਖਾ ਲਿਆ ਤੁਹਾਨੂੰ, ਗਿਆਨੀ ਫੋਨ ਨੇ ਖਾ ਲਿਆ ਸਰਦਾਰ ਜੀ ਤੁਹਾਨੂੰ। ਅੱਤੇ ਚੜ ਗਈ ਯਾਰ ਉਹ ਸਰਕਾਰਾਂ ਨੇ ਖੇਡੋ ਚੱਲ।
ਉਹ ਬੱਲੇ।
ਜਵਾਨ ਅਠਾਰਾਂ ਸਾਲ ਦਾ। ਜੋ ਅੱਜ ਕੱਲ੍ਹ ਦੀ ਜਵਾਨੀ ਨਾ, ਮੈਂ ਇਕੱਲੇ ਬੱਚੇ ਦਾ ਕਸੂਰ ਨਹੀਂ ਮੰਨਦਾ, ਮਾਵਾਂ ਦਾ ਵੀ ਮੰਨਦਾ ਮੈਂ।
ਮਾਂ ਪਿਓ ਦਾ ਵੀ ਹੈ।
ਆ ਮੁੰਡਾ ਇਹ ਤਿੰਨ ਲੱਖ ਵਿਊ ਗਿਆ ਜੇ ਮੁੰਡੇ ਨੂੰ। ਸਲਮਾਨ ਖਾਨ ਦੀ ਲੁੱਕ ਵੇਖ। ਗਾਣਾ ਸੁਣਾ।
ਗਾਣਾ ਨਹੀਂ।
ਸੁਣਾ ਸੁਣਾ, ਸ਼ੇਰ ਸੁਣਾ। ਬਾਕਸਰ ਹੈ, ਕੰਧ ਨਾਲ ਮੁੱਕਾ ਮਾਰੇਗਾ, ਤੇਰਾ ਭਲਾ ਏ।
ਸ਼ਾਗਿਰਦ।
ਹੈ ਗੱਲਬਾਤ। ਆ ਗਏ ਸਰਦਾਰ ਜੀ, ਬੜੇ ਖੁਸ਼ ਹੈ। ਕਿਸੇ ਟਾਈਮ ਤੇ ਸੀਰੀਅਸ ਹੋ ਜਾਂਦੇ। ਬੈਠ ਜਾਓ। ਕੀ ਚਾਹੀਦਾ ਹੈ?
ਸ਼ਾਂਤੀ ਚਾਹੀਦੀ ਹੈ।
ਸ਼ਾਂਤੀ ਚਾਹੀਦੀ ਹੈ, ਵਿਆਹ ਕਰਾ ਲਓ।
ਮਿਲ ਜੂਗੀ।
ਸੋਹਣੀ ਬੁੱਢੀ, ਕਸ਼ਮੀਰ ਦੇ ਸੇਬ ਵਰਗੀ। ਹੋਰ ਮੰਗ ਲਓ ਅੱਜ। ਅੱਜ ਉਸਤਾਦ ਜੀ ਦਿਆਲ ਹੋਏ ਆ।
ਤਾਜੀ।
ਹਾਂਜੀ, ਪੈਸਾ ਚਾਹੀਦਾ ਹੈ, ਮਿਲ ਜੇਗਾ।
ਤਾਜੀ। ਹਾਂਜੀ, ਚਾਹੀਦਾ।
ਕਿੰਨੇ ਚਾਹੀਦੇ ਨੇ?
ਥਾਰ ਚਾਹੀਦੀ ਹੈ।
ਥਾਰ ਚਾਹੀਦੀ ਏ, ਬੁੱਕ ਹੋ ਜਾਏਗੀ, ਮਿਲੂਗੀ ਨਹੀਂ। ਹੋਰ ਕੀ ਚਾਹੀਦਾ ਹੈ? ਸੀਰੀਅਸ ਹੋਇਆ ਕਰੋ ਸਰਦਾਰ ਜੀ। ਦੇਖੋ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਤੁਸੀਂ ਹੱਸ ਰਹੇ ਜੀ, ਠੀਕ ਹੈ? ਤੁਹਾਨੂੰ ਕਿਸੇ ਗੱਲ ਦਾ ਨਹੀਂ ਪਤਾ। ਤੁਹਾਨੂੰ ਪਤਾ ਕੀ ਕੀਤਾ ਤੁਸੀਂ?
ਕੀ ਹੈ?
ਸੀਰੀਅਸ ਨਹੀਂ ਹੈਗੇ, ਫਿਰ ਤੁਸੀਂ ਹੱਸੀ ਜਾਂਦੇ ਜੀ। ਹੱਸਣ ਦੀ ਗੱਲ ਨਹੀਂ ਹੈਗੀ।
ਹੋਇਆ ਕੀ?
ਹੋਇਆ, ਮੈਂ ਵੀ ਬਲੌਗ ਦੇਖ ਰਿਹਾ ਸੀ ਤੁਹਾਡਾ, ਮੇਰਾ ਧਿਆਨ ਗੱਡੀ ਵੱਲ ਸੀ, ਮੈਂ ਰਸ਼ ਬੜਾ ਸੀ, ਹਨਾ? ਕੀ ਹੋਏਗਾ?
ਹਾਓ।
ਗਲਤ ਇੰਪ੍ਰੈਸ਼ਨ ਪੈਣਾ ਭਾਈ ਇਹਦਾ।
ਤੂੰ ਦੱਸ ਵੀ।
ਗਲਤ ਇੰਪ੍ਰੈਸ਼ਨ।
ਗਲਤ, ਉਹਦੇ ਮੂੰਹ ਕੈਮਰਾ ਮਾਰ।
ਗਲਤ ਇੰਪ੍ਰੈਸ਼ਨ ਪੈਂਦਾ।
ਹਾਂ,
ਐਕਸਪੈਕਟੇਸ਼ਨ ਅੱਜ ਕੀ ਗੱਲ ਕੀ ਹੈ?
ਇੰਗਲਿਸ਼ ਦੱਸ, ਇਹਨੂੰ ਦੱਸਾਂ ਇੰਗਲਿਸ਼, ਤੂੰ ਬੋਲਣਾ।
ਇੰਪ੍ਰੈਸ਼ਨ, ਫੇਸ ਵੈਲਿਊ ਖਰਾਬ ਹੋਈ ਨਹੀਂ
ਅੱਛਾ।
ਪਤਾ ਕੀ ਹੈ, ਇਹ ਸਰਦਾਰ ਜੀ ਸੀਰੀਅਸ ਨਹੀਂ ਹੈਗੇ।
ਤੂੰ। ਨਹੀਂ, ਬਿਲਕੁਲ।
ਹਾਂ, ਸੀਰੀਅਸ ਨਹੀਂ ਹੈਗੇ, ਹਰ ਗੱਲ 'ਚ ਮਜ਼ਾਕ।
ਹਰ ਗੱਲ 'ਚ ਮਜ਼ਾਕ।
ਹੁਣ ਕਹਿੰਦੇ ਇਹ ਥਾਰ ਚਾਹੀਦੀ ਗੀ, ਠੀਕ ਆ? ਗਾਣਾ ਕਿਹੜਾ ਲਾਓਗੇ? ਲੱਗ ਕੈਮਰਾ ਮਾਰ, ਪਹਿਲੇ ਨੰਬਰ ਤੇ ਗਾਣਾ ਕਿਹੜਾ ਲਾਓਗੇ?
ਚਾਚੇ ਮਾਮਿਆਂ ਦੇ ਸਿਰਾਂ ਤੇ ਨਹੀਂ ਉੱਡਿਆ ਨੀ ਮੈਂ ਆਪ ਬਣਿਆ।
ਹਾਏ, ਚਾਚੇ ਮਾਮਿਆਂ ਤੇ ਸਿਰਾਂ ਤੇ ਨੀ ਵੜਿਆ ਨੀ ਮੈਂ ਆਪ ਹੀ ਉੱਡਿਆ।
ਇਹੀ ਲੱਗਣਾ। ਆਪ ਉੱਡਿਆ।
ਜੇ ਚਾਚੇ ਮਾਂ ਨੇ ਕਿਹਾ ਕਿ ਤੂੰ ਪਾਪੜ ਵੇਚ ਕੇ ਥਾਰ ਨਹੀਂ ਲਈ, ਫੇਰ?
ਉਹਨਾਂ ਕਹਿਣਾ
ਨੀ ਬਿੱਲੋ ਤੇਰੇ ਯਾਰ ਦੀ। ਆ ਮੁੰਡਾ ਨਵਾਂ ਆਇਆ, ਇਹ ਕੱਲ ਹੀ ਆ ਵੇਖੋ, ਤੇ ਉਹ ਜਿੱਥੇ ਜਾਂਦਾ ਨਾ ਪਾਣੀ ਦੀ ਬੋਤਲ ਫੜੀ ਫਿਰਦਾ, ਐਕਸੇ ਲਾਈ। ਮੈਂ ਬੇਟਾ ਪਾਣੀ ਰੱਖ ਲਾ। ਉਹ ਕਹਿੰਦਾ ਕੋਈ ਕਹਿੰਦਾ ਤਿੰਨ ਲੀਟਰ ਪਾਣੀ ਪੀਣਾ ਐਕਸੇ ਦੇ ਵਿੱਚ। ਤੇ ਵੇਖ ਲਓ ਸਾਰੇ ਜਿਮ ਦੇ ਵਿੱਚ ਇੱਥੇ ਅਜੇ ਤੱਕ ਰੈਬਰ ਨਹੀਂ ਲੱਗਾ ਬੱਤੀ ਸਾਲ ਤੋਂ। ਪਾਣੀ ਪੀਓ ਸਰਦੀਆਂ ਦੇ ਵਿੱਚ ਅੱਠ ਗਲਾਸ, ਗਰਮੀਆਂ ਦੇ ਪੰਦਰਾਂ ਗਲਾਸ, ਡਿਊਰਿੰਗ ਐਕਸੇ ਪਾਣੀ ਨਹੀਂ ਪੀਣਾ। ਹੁਣ ਮੈਨੂੰ ਨਹੀਂ ਪਤਾ ਕਿੰਨੇ ਕਿਹਾ, ਜਿੰਨੇ ਵੀ ਕਿਹਾ, ਪਰ ਇਹਦੇ ਕੋਚ ਇਹੀ ਆ, ਐਕਸ ਹੀ ਲਵਾਉਣੀ ਆ, ਇਹਨੂੰ ਹੀ ਆਪਣੇ ਅਕੋਰਡਿੰਗ ਚਲਾਉਣਾ। ਇਹ ਜਿਹੜੀਆਂ ਥਿਊਰੀਆਂ ਨਾ ਇਹੋ ਜਿਹੀਆਂ ਬੰਦ ਕਰ ਦਿਓ। ਡੀਹਾਈਡਰੇਸ਼ਨ, ਤਿੰਨ ਦਿਨ ਲਗਾਤਾਰ ਲੂਜ਼ ਮੋਸ਼ਨ ਤੇ ਵੋਮਟਿੰਗ ਆ ਗਈ, ਫਿਰ ਕਿਤੇ ਮਾੜੀ ਮੋੜ ਡੀਹਾਈਡਰੇਸ਼ਨ ਹੁੰਦੀ ਆ, ਉਹ ਵੀ ਮੁੜ ਕੇ ਤੁਸੀਂ ਓਆਰਐਸ ਪੀ, ਓਰਲ ਹਾਈਡਰੇਸ਼ਨ, ਓਵਰਆਲ ਓਆਰਐਸ ਦਾ ਮਤਲਬ ਫੁੱਲ ਫਾਰਮ ਦੱਸ ਗਿਆ ਨਹੀਂ। ਹੁਣ ਇਹ ਪੰਜਾਹ ਹਜ਼ਾਰ ਰੁਪਈਆ, ਪੰਜਾਹ ਹਜ਼ਾਰ ਰੁਪਈਆ ਓਆਰਐਸ ਦੀ ਫੁੱਲ ਫਾਰਮ ਦੱਸ ਦੇ, ਛੋਟਾ ਜਿਹਾ ਸਵਾਲ ਵਲੌਗਰ ਨੂੰ।
ਓਵਰ ਐਕਸ।
ਉਹ ਓ ਆਰ ਐਕਸ ਆਪਾਂ ਨੂੰ ਲੂਜ਼ ਮੋਸ਼ਨ ਰਿਪੋਰਟਿੰਗ ਲਾ ਦਿੰਦੇ, ਬੜਾ ਪਾਊਚ ਮਸ਼ਹੂਰ ਹੁੰਦਾ ਕਿ ਬੜੇ ਚਿਰ ਦਾ।
ਓਰੀਜਨਲ।
ਹਾਂ, ਕਦੀ ਪਾਇਆ ਵਾ?
ਉਹ ਓਰੀਜਨਲ ਰਿਡਕਸ਼ਨ।
ਚੱਲ ਮੈਂ ਪਹਿਲੀ ਫਾਰਮ ਦੱਸ ਦੇਣਾ, ਔਰਲ।
ਕੀ?
ਔਰਲ।
ਓਰਲ।
ਹਾਂ, ਅਗਲਾ ਆਰ ਤੇ ਬੋਲ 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 ਬੋਲ, ਚੱਲ ਬੋਲ।
ਅੱਛਾ, ਆਂਦੀ ਆਂਦੀ ਅੱਗੇ ਦਾ ਆਂਦਾ ਯਾਰ ਮਿਲ ਜੂਗਾ।
ਪੰਜਾਹ ਹਜ਼ਾਰ ਰੁਪਏ ਤੂੰ ਭੈਣ ਕੁੜੀ ਹੋਵੇ ਜਾਂ ਮੈਨੂੰ ਮਾਰ ਦੇ ਜਾਂ ਡੈਡੀ ਨੂੰ ਮਾਰ ਦੇਗਾ ਆਪਣੇ ਨੂੰ।
ਅੱਛਾ, ਓਰਲ।
ਹਾਂ ਹਾਂ, Rana rock.
ਅੱਗੇ ਕੀ ਗਾਈ? ਆਰ ਓਰਲ।
ਚੱਲ ਇੱਕ ਹੋਰ ਦੱਸਦਾ, ਔਰਲ
ਅੱਗੇ।
ਐਡਲ ਦੱਸ ਦੇਗਾ?
ਦੱਸ ਦਾਂਗਾ।
ਦੱਸੋ ਦੀ। ਮੈਂ ਦੋਵੇਂ ਦੱਸਦੇ ਆ।
ਓਰਲ।
ਹੂੰ।
ਅੱਛਾ।
ਡੀ ਰਹਿ ਗਿਆ ਬਸ।
ਡੀ ਰਹਿ ਗਿਆ, ਡੀਹਾਈਡਰੇਸ਼ਨ।
ਬਸ।
ਹੈ ਤਾਂ ਪਹਿਲਾ ਹੈ।
ਪੰਜ ਰੁਪਏ। ਇਸ ਕਰਕੇ ਇਹੋ ਜਿਹੇ ਨਾ ਭੁਲੇਖੇ ਕੱਢ ਦੋ। ਇੱਕ ਘੰਟੇ ਵਰਕਆਊਟ ਦੇ ਵਿੱਚ ਪਾਣੀ ਨਹੀਂ ਖਤਮ ਹੁੰਦਾ, ਸੱਤਰ ਪਰਸੈਂਟ ਬਾਡੀ 'ਚ ਪਾਣੀ ਹੁੰਦਾ, ਕੋਈ ਪ੍ਰੋਬਲਮ ਨਹੀਂ ਆਉਂਦੀ। ਇਹ ਮੈਸੇਜ ਵੀ ਆ ਗਿਆ ਮੁੰਡੇ ਦੇ, ਚਲੋ ਬੋਤਲ ਫੜੀ, ਇੱਕ ਬੜਾ ਵਧੀਆ ਮੈਸੇਜ ਆ, ਕੋਈ ਪ੍ਰੋਬਲਮ ਨਹੀਂ ਆਉਂਦੀ, ਮੇਰੀ ਗਰੰਟੀ ਆ।
ਜਿਹੜੇ ਚੋਰੀ ਆਂਦੇ ਨੂੰ ਤੇਰੇ ਨਾਲ ਵਾਪਸ ਕਰ ਦੀਦਾ ਉਹਨਾਂ ਦਾ।
ਸਹੀ ਗੱਲ। ਚੰਗਾ ਕੰਮ ਤੇ ਨਹੀਂ ਚੋਰੀ ਕਰੀ ਜਾਂਦੀ। ਹਾਂ, ਪਰਮਾਤਮਾ ਇੱਕੇ ਜਣੇ ਦੀ ਸਲਾਹ ਲੈ, ਇੱਕੇ ਜਣੇ ਦੀ ਸਲਾਹ ਲਈ ਹੁੰਦੀ ਆ।
ਆ ਵੇਖੋ ਜਸਪੀ ਭਾਈ ਆਏ, ਉਹਨਾਂ ਨੇ ਕੈਮਰੇ ਅੱਗੇ ਆ ਜਾਣਾ।
ਕੀ ਆਏ ਨਾ?
ਤਿੰਨ ਬੋਤਲਾਂ ਪਾਣੀ ਪੀਏ ਥੋੜੀ ਹੁੰਦੀ ਆ ਆਪਣਾ ਤਿੰਨ ਬੋਤਲਾਂ।
ਕੈਮਰੇ ਅੱਗੇ ਆ ਜਾਂਦੇ ਆ, ਕਹਿੰਦਾ ਕੈਮਰੇ ਅੱਗੇ ਨਹੀਂ ਆਈਦਾ। ਇਹਦਾ ਕੀ ਹਿਸਾਬ ਹੁੰਦਾ?
ਇਹ ਜਿਹੜਾ ਨਹੀਂ ਹੋਣਾ ਚਾਹੁੰਦਾ ਉਹਨੂੰ ਪੁੱਛੋ।
ਆ ਜੋ ਨਹੀਂ ਆਏ ਦੋ,
ਠੇਕੇ ਵਾਲੇ ਨੂੰ ਪੁੱਛ ਲਓ।
ਉਹਨਾਂ ਨੂੰ ਪੁੱਛ ਲਓ ਠੇਕੇ ਦੀ ਫੁੱਲ ਫਾਰਮ ਕੀ ਹੁੰਦੀ। ਹੁੰਦੀ ਹੋਣੀ ਭਾਈ ਕੋਈ ਨਾ ਕੋਈ,
ਉਹ ਠੇਕੇ ਨੂੰ ਠੇਕੇ ਕਹਿਣਾ, ਠੇਕੇ ਦੀ ਫੁੱਲ ਫਾਰਮ ਕੀ ਹੈ?
ਪੁੱਛ ਲਓ ਭਾਵੇਂ।
ਹਾਂਜੀ, ਲੀਕਰ।
ਹੈਂ?
ਲੀਕਰ।
ਉਹਦੀ ਇੰਗਲਿਸ਼ ਕੋਈ ਹੋਊਗਾ।
ਉਹਦੇ ਲਈ ਕਰ ਇੰਗਲਿਸ਼ ਚ ਕਹਿੰਦੇ ਸ਼ਰਾਬ ਨੂੰ।
ਲੀਕਰ ਠੇਕੇ ਨੂੰ
ਉਹ ਕਹਿੰਦਾ ਠੇਕੇ ਦੀ ਫੁੱਲ ਫਾਰਮ ਦੱਸ, ਉਲਟਾ ਤੈਨੂੰ ਕੁਐਸਚਨ ਕਰਦਾ ਮੈਂ।
ਠੇਕੇ ਦੀ
ਉਹ ਜਾਓ, ਸਾਨੂੰ ਪੁੱਛੋ ਬਿੱਲੇ ਦੀ ਹੱਟੀ ਦੀ।
ਨਹੀਂ ਪਤਾ ਸ਼ਰਾਬ ਦੀ ਫੁੱਲ ਫਾਰਮ,
ਸ਼ਰਾਬ ਲੀਕਰ ਹੀ ਕਹਿੰਦੇ।
ਉਹ ਤੇ ਇੰਗਲਿਸ਼ ਕਹਿੰਦੇ ਨਾ, ਫੁੱਲ ਫਾਰਮ ਕਹਿੰਦੇ ਆ।
ਹਾਂ, ਫੁੱਲ ਫੋਮ ਨਹੀਂ ਪਤਾ।
ਡਰਿੰਕ ਦੀ full form, D R full form ਹੋਏਗੀ ਜ਼ਰੂਰ।
ਨਹੀਂ ਪਤਾ।
ਹੋਊਗੀ, ਮੈਨੂੰ ਪੜਾਇਆ ਸੀ ਬਾਰ੍ਹਵੀਂ ਚ, ਉਸ ਦਿਨ ਮੈਂ ਛੁੱਟੀ ਕੀਤੀ ਸੀ।
ਚੱਲ ਠੀਕ।
ਮੈਂ ਜਾਣਾ ਕਿਤੇ ਸਿੱਧਾ ਹੀ ਨੈਕਸਟ ਲਾਉਣਾ ਆਇਆ।
ਐਕਸਲ ਹੋਣੀ ਦੋਏ ਭੁਲੇਖੇ ਨਾ ਪੈ, ਢਿੱਡ ਘਟਾਉਣਾ ਹੋਰ।
ਨਹੀਂ ਨਹੀਂ ਨਹੀਂ, ਇਹਦੇ ਭਰਾ ਦਾ ਵਿਆਹ ਹੈਗਾ ਭਾਈ।
ਮੈਂ ਘਟਾਉਣਾ ਵਾ ਮਾਰਾ ਕਿਉਂ ਨਹੀਂ ਘਟਾਉਣਾ?
ਤੇ ਭਰਾ ਦਾ ਵਿਆਹ ਤੇਰਾ ਥੋੜੀ ਵਿਆਹ ਵਾ।
ਤੇ ਮੈਂ
ਹੁਣ ਪਰਸਨੈਲਿਟੀ ਵੇ, ਇਹੋ ਹੀ ਮੁੰਡਾ ਜਿਹਨੇ ਟੱਲੀ ਮਾਰੀ ਢਿੱਡ ਦੀ, ਚੈੱਕ ਕਰੋ ਟੱਲੀ ਵਾਲਾ ਮੁੰਡਾ ਰੋਬਿਨ।
ਆ
ਪਰ ਹੁਣ ਤੇ ਖਾਦਾ ਗਿਆ ਭਰਾ ਦਾ।
ਸਭ ਉਸਤਾਦ ਜੀ ਦੀ ਕਿਰਪਾ, ਕਿਰਪਾ ਉਸਤਾਦ ਜੀ ਦੀ।
ਪੰਜਾਬੀ ਜੁੱਤੀਆਂ ਕਿਸੇ ਨੇ ਲੈਣੀਆਂ ਹੋਣ ਤੇ ਦਰਬਾਰ ਸਾਹਿਬ ਦੇ ਲਾਗੇ ਕਿਹੜਾ ਨੰਬਰ ਐਡ ਕਰ ਦਈਏ?
ਨੰਬਰ ਹੈ ਹੀ ਹੈ, ਡੋਮਿਨੋਜ਼ ਦੇ ਆਪੋਜ਼ਿਟ ਸ਼ਾਪ ਹੈ ਟੀਟੂ ਪੰਜਾਬੀ
ਬੋਲਦੇ
ਉਹ ਤੇਰੀ
ਜੁੱਤੀ।
ਬੋਲਦੇ ਕੋਈ ਨਹੀਂ ਬਲੌਗ 'ਚ।
ਡੋਮਿਨੋਜ਼ ਦੇ ਆਪੋਜ਼ਿਟ ਹੈ ਟੀਟੂ ਪੰਜਾਬੀ ਜੁੱਤੀ। ਜਿੰਨੇ ਵੀ ਵਿਆਹ ਜਾਂਦੇ ਆ।
ਮੇਰਾ ਜਿਹੜਾ ਮੇਰਾ ਨਾਮ ਲਏਗਾ ਕਿੰਨੀ ਲੈਸ?
ਉਸਤਾਦ ਵਾਲਾ ਸਟਾਰ ਜਿਹੜਾ ਲੈਸ ਕਹੇਗਾ ਤੀਹ ਪਰਸੈਂਟ ਲੈਸ ਮੇਰੇ ਵੱਲੋਂ,
ਉਹ ਤੇਰੀ ਨੂੰ ਭਰਾਵਾ,
ਤੇ ਜੇ ਮੈਂ ਕਹਿਣਾ ਵੀ ਜਿਹੜਾ ਮੈਂ ਮੈਂ- ਮੇਰਾ ਨਾਮ ਲਏਗਾ ਉਹਨੂੰ ਜੁੱਤੀਆਂ ਫ੍ਰੀ ਫਿਰ?
ਬਿਲਕੁਲ ਫ੍ਰੀ।
ਉਹ ਦੁਕਾਨ ਤੋਂ ਨਾ ਕੱਢਿਆ ਜੀ।
ਦੁਕਾਨ ਤੋਂ ਨਾ ਕੱਢਿਆ ਜੇ।
ਉਹ ਤੀਹ ਪਰਸੈਂਟ ਜ਼ਿਆਦਾ ਕਹਿਤੀ ਹੂੰ।
ਕੋਈ ਗੱਲ ਨਹੀਂ, ਮੈਂ ਆਰਡਰ ਕਰਨਾ।
ਉਹ ਫੁੱਫੜ ਜੀ ਤੇ ਦੋ ਹਜ਼ਾਰ ਦੀ ਜੁੱਤੀ ਤੇ ਛੇ ਸੌ ਰੁਪਏ ਉੱਡ ਜਾਣਾ ਜੇ।
ਕੋਈ ਗੱਲ ਨਹੀਂ ਯਾਰ, ਕੋਈ ਨਹੀਂ, ਇੰਨੀ ਰੇਂਜ ਨਾ ਗਿਆਰਾਂ ਸੌ ਤੱਕ ਹੈਗੀ ਹੈ।
ਅੱਛਾ, ਗਿਆਰਾਂ ਸੌ ਤੀਹ ਦਾ ਤਿੰਨ ਸੌ ਦਸ ਰੁਪਏ।
ਆ ਤਿੰਨ ਸੌ ਲੈਣਾ ਵਾ।
ਤਿੰਨ ਸੌ।
ਲਓ ਜੀ, ਗਿਆਰਾਂ ਸੌ ਦੀ ਜੁੱਤੀ ਹੋ ਗਈ ਜੇ ਸੱਤ ਸੌ ਰੁਪਏ ਦੀ। ਜਿਹੜਾ ਲਏਗਾ ਸਟਾਈਲ ਕਿੰਗ ਦਾ ਨਾਂ, ਟੀ ਟੂ
ਪਰ
ਟੀਟੂ ਪੰਜਾਬੀ ਜੁੱਤੀ।
ਜੁੱਤੀਆਂ ਵਾਲੇ ਹੈ, ਟੀ ਟੂ ਪੰਜਾਬੀ ਜੁੱਤੀ ਐਡ ਵੀ ਕਰਦੀ ਹੈ ਨਾਲ।
ਵੈਸਟ ਆਈ ਹੁਣ ਖਾਈ ਪੀ ਜਾਂਦਾ, ਭਰਾ ਦਾ ਵਿਆਹ ਹੈਗਾ, ਮੁਰਗੇ ਮਰ ਕੇ ਪਾੜੀ ਜਾਂਦਾ।
ਹਾਂ
ਉਹ ਮੁਰਗੇ ਬੜੇ ਕਿਤੇ ਉਸਤਾਦ ਮੁਰਗੇ ਦਾ
ਆਹਾ, ਵਿਆਹ ਵਿਆਹ ਵੈਸ਼ਨੂੰ ਆ।
ਵੈਸ਼ਨੋ ਰਵਿੰਦਰਾ ਨੇ
ਉਹ ਵੈਸ਼ਨੋ ਕੀਤਾ ਇਹ ਵਿਆਹ।
ਤੁਸੀਂ ਚਾਂਪਾਂ ਲਾਈਆਂ ਬੱਕਰੇ ਦੀਆਂ ਮਾਮਾ?
ਤੁਸੀਂ ਮਾਮਾ ਦਾ ਆ
ਆਹ ਆਪਣੀ ਗੱਲ ਕਰ।
ਅਸੀਂ ਤੇ ਚੱਲ ਨਾਮਧਾਰੀ ਜਿਹੇ ਬੰਦੇ ਹੈਗੇ ਨਾ,
ਅੱਛਾ।
ਦੁਕਾਨ ਤੇ ਦੁਕਾਨ ਤੇ ਜਾ ਕੇ ਜਿਹੜਾ
ਅਸੀਂ ਨਾ ਅਸੀਂ ਨਾਮ ਵਾਲੇ ਬੰਦੇ ਹੈਗੇ ਥੋੜੇ।
ਓ ਯਾਰ, ਵੈਜ ਨਾਨ ਵੈਜ ਦੀ ਕੋਈ ਗੱਲ ਨਹੀਂ ਹੁੰਦੀ। ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। ਕਿਹਦਾ ਹੱਕ ਨਹੀਂ ਖਾਣਾ। ਜੇ ਕਿਸੇ ਨੂੰ ਚੰਗਾ ਲੱਗਦਾ ਖਾਓ, ਨਹੀਂ ਚੰਗਾ ਲੱਗਦਾ ਨਾ ਖਾਓ, that's it.
ਸਾਨੂੰ ਨੀ ਲੱਗ ਸਾਨੂੰ ਨੀ ਲੱਗਦਾ ਭਾਜੀ।
ਬਸ ਸਰੀਰ ਦੀਆਂ ਲੋੜਾਂ ਵਾ। ਮਨ ਦੀ ਖੁਰਾਕ ਹੈਗੀ ਗਿਆਨ।
ਇਹ ਨਹੀਂ ਸੋਚੀਦਾ, ਜੇ ਕਿਸੇ ਨੂੰ ਚੰਗਾ ਲੱਗਦਾ ਖਾਓ, ਨਹੀਂ ਚੰਗਾ ਲੱਗਦਾ ਨਾ ਖਾਓ, that's it.
ਸਾਡੇ ਘਰ ਕਿਸੇ ਨੂੰ ਨਹੀਂ ਲੱਗਦਾ ਭਾਈ, ਸਾਰੀ ਵੈਸ਼ਨੋ ਹੈ।
ਹਾਂ, ਹੁਕਮੇ ਅੰਦਰ ਸਭ ਤੋਂ ਬਾਹਰ ਚੀਜ਼ਾਂ ਬਣਾਈਆਂ ਖਾਣ ਵਾਸਤੇ ਬਣਾਈਆਂ ਕਿਸੇ ਨੇ। ਹੁਣ ਸ਼ੇਰ ਵੇਲਾ, ਸ਼ੇਰ ਨਹੀਂ ਖਾਂਦਾ, ਬੰਦਾ ਖਾਂਦਾ। ਇਦਾਂ ਹੀ ਆ।
ਬੰਦਾ ਕੀ ਖਾਂਦਾ ਬੰਦਾ ਕੋਈ
ਮੇਰੇ ਬਾਰੇ ਨਾ ਸੋਚ ਕਿਤੇ ਮੈਂ ਰੋਜ਼ ਮੀਟ ਖਾ ਕੇ ਸੌਂਦਾ ਵਾਂ, ਮੈਂ ਉਦਾਂ ਕਹਿਣ ਡਿਆ। ਹਾਂ, ਆਪਾਂ ਨੇ ਕਦੀ ਚਾਂਪਾ ਨਹੀਂ ਖਾਧੀ ਅੱਜ ਤੱਕ।
ਉਹਦੀ ਉਹਨੂੰ ਹੌਸਲਾ ਦੇ ਦੇ।
ਚਾਹ ਦਾ ਕੱਪ ਨਹੀਂ ਪੀਦਾ, ਚਾਹ ਦਾ ਕੱਪ ਨਹੀਂ ਪੀਦਾ, ਕੌਫੀ ਤੱਕ ਨਹੀਂ ਪੀਦੀ, ਨਿੰਬੂ ਪਾਣੀ ਪੀਦਾ ਬਸ।
ਸਾਈ ਲੋਹਾ ਦੂਰ ਹੋਣ ਲੱਗ ਪਿਆ ਸੀ ਮੇਰੇ ਤੋਂ, ਮੇਰਾ ਲੋਹਾ ਦੂਰ ਹੋਣ ਲੱਗ ਪਿਆ ਸੀ ਸਾਈ।
ਹੈ ਹੰਕਾਰ ਆਉਣ ਲੱਗ ਪਿਆ,
ਨਹੀਂ ਹੰਕਾਰ ਨਹੀਂ, ਮਤਲਬ ਕਿ ਛੁੱਟੀਆਂ ਬੜੀਆਂ ਹੋਣ ਲੱਗ ਪਈਆਂ ਸੀ ਸਾਈ, ਕਦੀ ਆ ਜਾਣਾ ਕਦੀ ਛੁੱਟੀ ਹੋਈ ਨਹੀਂ। ਇੱਕ ਦਿਨ ਸਾਈ ਫਿਰ ਮੈਂ ਜ਼ਿੰਦਗੀ ਸਾਈ ਇੱਥੇ ਗਾਲੀ ਹੈ,
ਆਪੇ ਮਨ ਚ ਆਇਆ, ਆਪੇ ਹੀ ਦਿੱਤਾ ਬੜਾ ਮਹਾਰਾਜ ਨੇ ਨਾ।
ਮੈਂ ਕਹਿੰਦਾ ਇੱਥੇ ਸਾਈ ਜ਼ਿੰਦਗੀ ਗਾਲੀ ਤੇ ਮੈਂ ਸਾਹ ਅਖੀਰਲਾ ਵੀ ਸਾਈ ਇੱਥੇ ਹੀ ਬਿਤਾ ਕੇ ਜਾਵਾਂ। ਫਿਰ ਇਸ ਕਰਕੇ ਮੈਂ ਸਾਈ ਸੇਵਾ ਲੇਖੇ ਲਾ ਕੇ ਕਿ ਜਿੰਮ ਲੱਗ ਜੇ ਕਰੇ ਬਸ।
ਮੁੰਡਾ ਭੇਜ ਦੇ ਜਿਮ ਹੁਣ,
ਹਾਂਜੀ ਸਾਈ ਬਸ ਹੁਣ ਇਹ ਪੇਪਰ ਇੱਕ ਵਾਰੀ ਇਹਦੇ ਹੋ ਜਾਣ ਤੇ ਝੋਲੀ ਸਾਈ ਤੁਹਾਡੀ ਪਾ ਦੇਣਾ, ਜਿੱਥੇ ਸਾਈ ਇੱਥੋਂ ਤੱਕ ਪਹੁੰਚਾਉਣ ਵਾਲੇ ਤੁਸੀਂ ਹੋ ਸਾਨੂੰ।
ਤੇਰੇ ਜਿੱਡਾ ਹੋ ਗਿਆ। ਕੱਲ ਵੀ ਦੋ ਤਿੰਨ ਫੈਮਲੀਆਂ ਆਈਆਂ ਸੀ, ਉਹਨਾਂ ਦੇ ਗਾਂਹ ਹੁਣ ਨਿਆਣੇ ਜਵਾਨ ਹੋ ਗਏ ਅਠਾਰਾਂ ਅਠਾਰਾਂ ਸਾਲ ਦੇ।
ਹਾਂਜੀ।
ਮੈਂ ਕਿਹਾ ਤੁਸੀਂ ਵੀ ਲਾਓ, ਕਹਿੰਦੇ ਸਾਡੀ ਹੁਣ ਬਸ ਲੰਘ ਗਈ ਆ, ਹੁਣ ਇਹਨਾਂ ਨੂੰ ਚੱਲੇ ਪਾਓ।
ਨਹੀਂ ਸਾਈ।
ਜਦੋਂ ਬੰਦੇ ਦੀ ਚਾਲੀ ਸਾਲ ਉਮਰ ਹੋ ਜਾਂਦੀ ਨਾ, ਉਹ ਡੈੱਡ ਹੋ ਜਾਂਦਾ, ਡੈੱਡ ਗਰੁੱਪ 'ਚ ਆ ਜਾਂਦਾ।
ਹਾਂਜੀ।
ਪਤਾ ਨਹੀਂ ਕੀ ਗੱਲ ਆ। ਗੋਰੇ ਵੇਖ ਕਿੱਡੇ ਕਿੱਡੇ ਫਿੱਟ, ਅਸੀਂ ਤੇ ਕੁਛ ਵੀ ਨਹੀਂ ਆ, ਅਸੀਂ ਆਪਣੇ ਨੂੰ ਬੜਾ ਫਿੱਟ ਮੰਨਦੇ, ਕੁਛ ਵੀ ਨਹੀਂ ਹੈਗੇ। ਗੋਰੇ ਵੇਖ ਗੋਰੇ, ਸਾਡਾ ਸਿਸਟਮ ਵੇਖ ਤੇ ਬਾਹਰ ਕਿਤੇ ਜਾਪਾਨ ਦੇ ਬੰਦੇ ਵੇਖ ਕਿੱਡੇ ਫਿੱਟ ਆ। ਹੁਣ ਵੀ ਰਾਇਣ ਨੇ ਇੱਕ ਸੌ ਚਾਲੀ ਚਾਲੀ ਸਾਲ ਉਮਰ ਹੁੰਦੀ ਜਾਪਾਨ 'ਚ, ਇੱਕ ਸੌ ਤੀਹ ਸਾਲ।
ਮੈਂ
ਇੱਕ ਸੌ ਚਾਲੀ ਸਾਲ ਉਹ ਕਿਸ ਤਰ੍ਹਾਂ?
ਹਾਂਜੀ, ਉਹ ਨਾ ਰਾਇਣ ਇੱਕ ਤੇ ਉਹਨਾਂ ਦੀ ਐਕਸਰੇ ਬੜੀ ਆ, ਇੱਕ ਉਹ ਭਾਂਡੇ ਛੋਟੇ ਰੱਖਦੇ ਆ, ਛੋਟੀਆਂ ਛੋਟੀਆਂ ਕਟੋਰੀਆਂ ਰੱਖਦੇ, ਉਹਨਾਂ ਦੀ ਖਾਂਦੇ ਤੇ ਬਾਰ-ਬਾਰ ਖਾਂਦੇ ਘੰਟੇ ਦੋ ਘੰਟੇ ਬਾਅਦ।
ਖਾ ਖਾਣ ਪੀਣ ਹੈਲਥੀ ਉਹਨਾਂ ਦਾ।
ਖਾਣ ਪੀਣ ਇੱਕਦਮ ਡੱਕਾ ਨੀ ਲਾਉਣਾ ਨਾ, ਹੈਲਦੀ। ਹਾਂ,
ਆਪਣੇ ਕਹਿਣਾ ਨੋਨ ਵੈਜ ਨਹੀਂ ਖਾਣਾ, ਵੈਜ ਨਹੀਂ ਖਾਣਾ, ਆਂਡੇ ਨਹੀਂ ਖਾਣੇ।
ਇਹ ਤੇ ਕੁਲਚਾ, ਲੱਸੀ, ਕੋਲਡ ਡਰਿੰਕ, ਖਾਣ ਪੀਣ ਦੀ ਰੋਈ ਜਾਂਦੇ ਆ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ, ਆਹ ਧਰਮੀ, ਉਹ ਧਰਮੀ, ਉਹ ਬਹੁਤ ਪਿੱਛੇ ਆਪਾਂ। ਬੜਾ ਦੇਤਾ ਮਹਾਰਾਜ ਨੇ, ਹੋਰ ਤੈਨੂੰ ਚੀਜ਼ ਦੇਵਾਂਗੇ ਵਧੀਆ ਕੋਈ।
ਮੈਂ ਬੜਾ ਸਾਈ ਬੜਾ ਕੁਝ ਮਿਲਿਆ ਇੱਥੋਂ, ਬਹੁਤ ਕੁਝ ਮਿਲਿਆ ਸਾਈ।
ਸਹੀ ਹੈ। ਮਨਜੀਤ ਸਾਹਿਬ ਨਾਲ ਲੱਗਾ ਰਿਹਾ ਨਾ,
ਵਾਹਿਗੁਰੂ
ਅਥਰੂ ਆ ਗਏ ਉਹਨਾਂ ਦੇ ਅੱਖਾਂ 'ਚ
ਮਨਜੀਤ ਸਾਹਿਬ ਭਾਵੁਕ ਹੋ ਜਾਂਦਾ ਵੈਸੇ ਕਿਸੇ ਵੇਲੇ ਵਿਚਾਰਾ। ਪਤਾ ਕੀ ਹੈ, ਮਹਾਰਾਜ ਨੇ ਬਹੁਤ ਕਿਰਪਾ ਕੀਤੀ ਆ, ਸਾਥ ਦਿੱਤਾ ਇਹਦੇ ਆਪਣਿਆਂ ਨੇ ਵੀ ਇਹ ਸਾਥ ਨਹੀਂ ਦਿੱਤਾ ਵਿਚਾਰੇ ਦਾ।
ਵਾਹਿਗੁਰੂ।
ਇੱਕ ਇੱਕ ਟਾਈਮ ਤੇ ਬੜਾ ਥੱਲੇ ਆ ਗਿਆ ਸੀ, ਬਹੁਤ ਡਾਊਨ ਹੈ। ਇੱਕ ਵਾਰੀ ਨੇ ਮੈਨੂੰ ਵੀਡੀਓ ਵਿਖਾਈ ਰਾਣੀ, ਇੱਥੇ ਫੈਕਟਰੀ 'ਚ ਕੱਪੜਾ ਬਣਾਉਂਦਾ ਨਾ, ਟੀਨਾਂ ਪਈਆਂ ਜੂਨ ਚ, ਤਪਸ਼ ਕੁੜੀ ਅਵੀ ਤੇ ਲੱਗਾ ਉੱਥੇ।
ਗਰਮੀ 'ਚ,
ਮੈਂ ਕਿਹਾ ਧੰਨ ਆ ਭਰਾਵਾ, ਧੰਨ ਆ, ਧੰਨ ਆ, ਬੜੀ ਮਿਹਨਤ ਕੀਤੀ ਇਹਨੇ ਤੇ ਖੁਸ਼ੀ ਕਿਸੇ ਵੇਲੇ ਭਾਵੁਕ ਹੋ ਜਾਂਦਾ ਵਿਚਾਰਾ।
ਤੇ ਅੱਗੇ ਚਾਚੇ ਮਾਮੇ ਕੋਲ ਹੈਲਪ ਮੰਗ ਲੈਂਦੇ ਸੀ।
ਪਿਆਰ ਚਾਚੇ
ਮੈਂ ਸਤਾਈ ਬੁਲਾਣਾ ਹੀ ਛੱਡਿਆ ਸਭ ਨੂੰ।
ਕਿਉਂ?
ਮੈਂ ਸਤਾਈ ਛੋਟਾ ਜਿਹਾ ਹੁੰਦਾ ਸੀ ਜਦੋਂ ਮਾਤਾ ਜੀ ਪੂਰੇ ਹੋਏ ਸਤਾਈ, ਕਿ ਛੋਟਾ ਜਿਹਾ ਗਿਆਰਾਂ ਸਾਲ ਦਾ, ਤੇ ਸਾਰਿਆਂ ਨੇ ਮਤਲਬ ਕਿ ਨਾਨਕਿਆਂ ਨੇ ਸਾਥ ਛੱਡਤਾ।
ਇਹ ਮੰਮੀ ਡੈਡੀ ਨਹੀਂ ਹੈਗੇ।
ਤੇ ਜਦੋਂ ਪਿਤਾ ਜੀ ਪੂਰੇ ਹੋਏ ਤੇ ਜਦੋਂ ਕਹਿੰਦੇ ਮਾਂ ਨਾਲ ਨਾਨਕੇ ਤੇ ਪਿਓ ਨਾਲ ਦਾਦਕੇ।
ਹੂੰ
ਅੱਜ ਸਤਾਈ ਕਿਉਂ ਮਹਾਰਾਜ ਨੇ ਟਾਈਮ ਚੰਗਾ ਲਿਆਂਦਾ, ਕਿਉਂ ਕਿਸੇ ਦੀ ਸੁਣਾਂ ਮੈਂ ਅੱਜ, ਕਿਉਂ ਕਿਸੇ ਨੂੰ ਨਾ ਲਿਆਵਾਂ ਸਾਈ।
ਹੂੰ ਕਿਉਂ ਰਾਇਣ ਵੇਖ ਲਾ, ਕਿਸੇ ਨੇ ਨਹੀਂ ਕੰਮ ਆਉਣਾ।
ਕੋਈ ਨਹੀਂ ਆਇਆ ਸਤਾਈ।
ਉਹ ਯਾਰ ਮੇਰੀ ਗੱਲ ਸੁਣ, ਆਪ ਕਰਮ ਕਰੋ। ਮਾਤਾ ਪਿਤਾ ਨੇ ਸਾਨੂੰ ਵੱਡਿਆਂ ਕਰਤਾ, ਰਿਸ਼ਤੇਦਾਰੀਆਂ ਇਹ ਦੁਨੀ ਗਵਾਈ ਦੁਨੀ ਸਿਓ ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਫਲ ਆਪਣੇ ਹੱਥ। ਇਹ ਦੁਨੀਆ ਇਹਦੀ ਮਿੱਤ ਹੈਗੀ ਇਹਦੀ ਯਾਰ ਦੀ, ਰੁਪਈਆ ਸਭ ਦਾ ਭਣਵਈਆ ਹੀ ਕਿ ਜਾ ਮੈਂ
ਪੈਸੇ ਹੈਗੇ,
ਇਹ ਸੱਚਾਈ ਹੈ ਉਸਤਾਦ ਜੀ।
ਦੇਖਾ ਕਿ ਪੁੱਤ ਮਿਹਨਤ ਕਰ, ਇੱਕ ਦੋ ਰੱਖ ਰਿਸ਼ਤੇਦਾਰ ਸਾਰੇ ਛੱਡ ਦੇ, ਮੈਂ ਤੇ ਕਹਿੰਦਾ ਬਾਕੀ ਤੇਰੀ ਲਾਈਫ ਆ। ਤੇ ਮਾਂ ਪਿਓ ਸਾਡਾ ਫਰਜ਼ ਹੈ, ਰਿਸਪੈਕਟ ਕਰਨੀ ਉਹ ਸਾਡਾ ਫਰਜ਼ ਆ, ਚੰਗੇ ਹੋਣ ਮਾੜੇ ਹੋਣ।
ਪਰ ਇੱਕ ਗੱਲ ਹੈਗੀ ਆ, ਪੈਸੇ ਹੈਗੇ ਤੇ ਰਿਸ਼ਤੇ ਹੈਗੇ ਆ। ਜਿਹਦੇ ਨਾਲ
ਦੁਨੀਆ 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 ਦੁਨੀਆ
ਪੈਸੇ ਹੋਣਗੇ, ਦੂਰ ਦੇ ਰਿਸ਼ਤੇਦਾਰ ਵੀ ਕਹਿ ਦੇਣਗੇ ਉਹ ਆਪਣਾ ਹੀ ਬੰਦਾ ਹੈਗਾ ਵਾ, ਇਹ ਤੇ ਜਾਣਦਾ ਆਪਾਂ ਨੂੰ।
ਤੂੰ ਮੇਰੇ ਵੱਲ ਵੇਖ ਲਾ, ਮੇਰੇ ਕੋਲ ਸੰਨੀ ਸਕੂਟਰੀ ਹੁੰਦੀ, ਪ੍ਰਿਆ ਸਕੂਟਰ ਹੁੰਦਾ ਏ, ਸਟੀਮ ਅਜੇ ਵੀ ਲੱਗੀ ਆ।
ਹੂੰ। ਹੁਣ ਆਂਦੇ ਹੁੰਦੇ ਮਾਸ
ਹੁਣ ਅੱਜ ਲੋਕੀ ਫੋਟੋਆਂ ਖਿਚਾਉਂਦੇ ਆ।
ਆਂਦੇ ਹੁੰਦੇ ਮਾਸੀ ਦੇ ਮੁੰਡੇ, ਸਾਡਾ ਭਰਾ ਬੜਾ ਅਮੀਰ ਹੋ ਗਿਆ।
ਹਾਂ ਆ ਵੀਰੇ, ਵੀਰੇ ਇੱਕ ਮਸਲ ਪੰਪ ਦੇ ਦੇ।
ਹਾਂ।
ਇਸ ਕਰਕੇ ਕੰਮ ਨੂੰ ਕਰਮ, ਕਰਮ ਨੂੰ ਧਰਮ ਸਮਝੋ। ਹਾਸੇ ਖੁਸ਼ੀਆਂ ਬਾਝ ਨਹੀਂ ਆਉਂਦੇ, ਰੋਣੇ ਗਮੀਆਂ ਬਾਝ ਨਹੀਂ ਰੋਏ ਜਾਂਦੇ, ਦਰਦਾਂ ਬਾਝ ਨਹੀਂ ਦਿਲਾਂ 'ਚ ਛੇਕ ਹੁੰਦੇ, ਛੇਕਾਂ ਬਾਝ ਨਹੀਂ ਮੋਤੀ ਪਰੋਏ ਜਾਂਦੇ।
ਮੋਤੀ ਪਰੋਏ ਜਾਂਦੇ।
ਮਿਹਨਤ ਕਰੋ, ਕਿਸੇ ਨੇ ਕੰਮ ਨਹੀਂ ਆਉਣਾ। ਯਾਰ ਹੁੰਦੇ ਆ, ਹੁਣ ਮੈਂ ਤੁਹਾਨੂੰ ਕੀ ਕਹਾਂ ਵਲੌਗ ਦੇ ਵਿੱਚ, ਜਿਹੜੇ ਭਰਾ ਹੁੰਦੇ ਭਾਈ ਹੁੰਦੇ ਆ, ਯਾਰ ਫਿਰ ਤੁਹਾਨੂੰ ਪਤਾ ਕਿੰਨਾ ਦੇ ਹੁੰਦੇ। ਯਾਰ ਯੂਰ ਕੋਈ ਨਹੀਂ ਕੰਮ ਆਉਂਦੇ, ਸਾਰਾ ਇਹਦਾ ਹੀ ਹੈ। ਮਿਹਨਤ ਕਰੋ ਬਸ।
ਵਰਕਆਊਟ ਦੇ ਅੱਧ 'ਚ ਪਹੁੰਚ ਗਏ, ਵਰਕਆਊਟ ਦੇ ਅੱਧ 'ਚ ਪਹੁੰਚ ਗਏ।
ਹਾਂ ਆਦਰੀ ਪਹੁੰਚ ਗਏ ਪਸੀਨਾ ਤੈਨੂੰ ਆਇਆ ਨਹੀਂ ਗਿਆਨੀ, ਵਿਖਾਈ ਮੜਿਆ ਮੱਥਾ ਆਪਣਾ।
ਹੂੰ। ਪਸੀਨਾ ਅੰਦਰ ਅੰਦਰ ਅੰਦਰੂਨੀ ਪਸੀਨਾ ਹੈਗਾ।
ਆ ਵੇਖੋ ਅੱਜ ਦੀ ਜਵਾਨੀ, ਪਾਣੀ ਸੋਕਾ ਹੀ ਲਿਆ, ਫੋਨ ਚਲਾ ਲਾ ਕੇ ਪਾਣੀ ਸੋਕ ਗਿਆ ਇਹਨਾਂ ਦਾ। ਵੇਖੋ ਅੰਦਰ ਨਹੀਂ ਵੇਖੀਦਾ, ਬਾਹਰ ਵੇਖੀਦਾ।
ਅੰਦਰ ਵੇਖੋ, ਓਹੋ।
ਟਾਈਗਰ ਦੇ ਮੱਥੇ ਤੇ ਮਾਰੇ, ਟਾਈਗਰ ਫੋਨ ਥੋੜੀ ਆ ਆਪਣਾ।
ਮੈਂ ਤਿੰਨ ਚਾਰ ਸਵੈਟਰ ਪਾਏ ਤਾਂ ਕਰਕੇ
ਉਹ ਜਵਾਨੀ ਹੋ ਗਈ ਤੁਹਾਡੀ, ਫੋਨ ਨੇ ਖਾ ਲਿਆ ਤੁਹਾਨੂੰ, ਗਿਆਨੀ ਫੋਨ ਨੇ ਖਾ ਲਿਆ ਸਰਦਾਰ ਜੀ ਤੁਹਾਨੂੰ, ਤੁਹਾਨੂੰ ਖਾ ਗਿਆ ਫੋਨ ਜਵਾਨੀ ਨੂੰ।
ਸਾਡੇ ਅੰਦਰੂਨੀ ਗਰਮੀ ਹੈਗੀ ਆ।
ਪਚਵੰਜਾ ਸਾਲ ਸੱਤਰ ਕਿਲੋ ਡੰਬਲ ਲਾਉਣ ਲੱਗੇ ਥਾਣੇਦਾਰ ਸਾਹਿਬ। ਐਕਸਰਸਾਈਜ਼ ਲਵਾਉਣ ਦੇ ਵਿੱਚ ਵਿੱਚ ਨਾਲ ਲਵਾਈ ਦੀ ਵੀ ਆ। ਪਾਇਲਟ ਵੈਕਸੀਨ ਲਾਉਣ ਦੇ ਪੈਸੇ ਲਈ ਦੇ ਇਹ ਤੋਂ ਕਿਤੋਂ ਬਸ ਚਾਰ ਰੈਮ ਵਿਦਆਊਟ ਬੈਲਟ। ਥਾਣੇਦਾਰ ਸਾਹਿਬ ਜਿੰਦਾਬਾਦ ਰਹਿਣ ਦੇ ਯਾਰੀਆਂ ਧੱਕੇ ਚੜ ਗਈ ਯਾਰਾਂ ਦੇ ਪੁਲਿਸ ਸਰਕਾਰਾਂ ਦੇ। ਕਿਦੋਂ ਚੱਲ ਸ਼ੇਰਾ ਜਵਾਨ ਅਠਾਰਾਂ ਸਾਲ ਦਾ, ਤਿੰਨ ਹੋਰ ਚੱਲ ਸ਼ੇਰਾ, ਪੰਦਰਾਂ ਸਾਲ ਹੋ ਗਈ ਆ, ਦਸ ਸਾਲ ਉਹ ਨਿੱਪਲ ਬਾਲਦਾ ਮੈਂ ਧੱਕੇ ਆ ਬੱਲੇ ਬਹਿ ਗਏ ਵੇਲੇ ਫਿਰ ਭੰਗੜਾ ਪਾਉਂਦੇ ਨੇ।
ਉਹ ਬੱਲੇ, ਕਿਆ ਬਾਤ।
ਭਾਜੀ ਸਾਹ ਚੜੇ ਦੇ ਵਿੱਚ ਚਾਰ ਲਫ਼ਜ਼ ਬਲੌਗ ਬਣਦਾ ਇਹ ਵੱਡਾ YouTube ਦਾ। ਚਾਰ ਲਫ਼ਜ਼ ਅੱਜ ਦੀ ਜਵਾਨੀ ਨੂੰ ਮੇਰੀ ਤਾਰੀਫ ਕਰਨ ਤੋਂ ਬਗੈਰ ਚਾਰ ਲਫ਼ਜ਼ ਸਾਹ ਚੜ੍ਹੇ ਦੀ ਇਹੋ ਤੇ ਮਿਹਨਤ ਆ। ਐਂ ਗੱਲ ਕਰੋ, ਹਾਂਜੀ ਮੈਂ ਸਾਰਿਆਂ ਨੂੰ ਇਹੋ ਕਹਿਣਾ, ਏਦਾਂ ਗੱਲ ਕਰੋ।
ਪੱਟ ਤੇ ਥਾਪੀ ਮਾਰ ਗਏ।
ਉਹ ਬਸ ਆਏ
ਹਾਏ, ਗੱਲ ਨਹੀਂ ਬਾਹਰ ਆਂਦੀ, ਥਾਪੀ ਤੇ ਵੱਜ ਗਈ ਆ।
ਖੂਰੇ ਨਾ ਮਾਰੀ ਨਾ ਬੋਲੋ।
ਇਹ ਵੀ
ਮੋਢਿਆਂ ਦੇ।
ਬੁੱਢਾ ਨਹੀਂ ਕਹਿਣਾ ਭਾਜੀ ਕਦੀ।
ਇਹ ਵੀ ਕੋਈ ਕੋਈ ਕਰ ਸਕਦਾ ਏ।
ਤੁਹਾਨੂੰ ਬੁੱਢੇ ਵਿਖਾਵਾਂ ਹੈਗੇ ਮੈਂ ਕਦੋਂ ਕਦੇ ਬੁੱਢੇ ਵਿਖਾਵਾਂ ਜਿਵੇਂ ਆਹ ਜਿਹੜਾ ਵਲੌਗਰ ਹੈ ਬੁੱਢਾ ਜੀ,
ਨਹੀਂ ਨਹੀਂ, ਇਹ ਖੰਗੂਰੇ ਵੀ ਕੋਈ
ਆ ਜਵਾਨ ਬੁੱਢਾ ਜੀ ਜੇ ਕਹੀਏ ਦੇ
ਮੇਰੇ ਵਾਲਾ
ਆਹ ਬੁੱਢਾ ਜੀ। ਮੈਂ ਜਦੋਂ ਵੀ ਵੇਟ ਲਾਉਣਾ ਨਾ, ਮੈਂ ਆਪਣੇ ਨੂੰ ਅਠਾਰਾਂ ਸਾਲ ਦਾ ਮੰਨਦਾ ਜੀ। ਸਹੀ ਗੱਲ ਜੀ। ਥੱਕ ਮੈਂ ਵੀ ਜਾਂਦਾ ਕਿਸੇ ਵੇਲੇ, ਚੌਦਾਂ ਘੰਟੇ ਕੰਮ ਕਰਨਾ ਭਾਈ। ਮੈਂ ਸਾਈਕਲ ਸਾਲ ਕੇ ਵੇਖ ਕੇ ਲੱਗਾ ਰਹਿੰਦਾ, ਮੇਰੇ ਵੱਲ ਵੇਖ ਕੇ ਲੱਗੇ ਰਹਿੰਦੇ ਆ।
ਭਾਈ ਇਹ ਖੰਗੂਰੇ ਵੀ ਕੋਈ ਕੋਈ ਮਾਰ ਸਕਦਾ ਏ, ਸਾਹਣ ਬੰਦੇ।
ਮੈਂ ਖੰਗੂਰੇ ਦੀ ਗੱਲ ਕਰਦਾ। ਵੇਖੋ, ਪੁਰਾਣੇ ਜ਼ਮਾਨੇ ਦੇ ਵਿੱਚ ਨਾ ਸਾਡੇ ਡੈਡ ਨੂੰ ਬੜੀ ਆਦਤ ਹੁੰਦੀ ਸੀ।
ਮੇਰਾ ਦਾਦਾ ਵੀ ਮਾਰਦਾ।
ਉਹ ਦਾਦਾ ਤੇਰਾ ਦੇ ਜਵਾਨ ਅਜੇ ਸੱਠ ਸਾਲ ਦਾ, ਦਾੜੀ ਤੇਰਾ ਦਾਦਾ ਸੋਹਣਾ ਬੜਾ ਵੈਸੇ, ਜਵਾਨੀ ਬੜੀ ਅੱਤ ਕਰਾਉਂਦਾ ਹੁੰਦਾ ਦਾਦਾ ਜੀ।
ਬਿੱਲੀਆਂ ਅੱਖਾਂ ਗਈਆਂ ਉਹਨਾਂ ਦੀਆਂ।
ਜਵਾਨੀ ਵਿੱਚ ਦਾਦਾ ਜੀ ਬੜੀ ਅੱਤ ਕਰਾਉਂਦੇ ਨੇ ਆ।
ਸਹੀ ਗੱਲ ਆ।
ਕਿੱਦਾਂ ਦੀ ਅੱਤ ਭਲਾ ਕਿਆ ਕੀ ਕਹਿਣੇ ਹੱਸਣ ਬੜਿਆ ਹੈ।
ਫੁੱਟਪਾਥ ਤੇ ਪਾਪੜ ਵੇਚਦੇ ਸੀ।
ਉਹ ਪਾਪੜ ਦੀ ਥੋੜੀ ਗੱਲ ਆ। ਉਦਾਂ ਵੀ ਜੋ ਜਵਾਨੀ ਦਾਦਾ ਜੀ ਸਾਈਕਲ ਤੇ ਜਾਂਦੇ ਹੋਣਗੇ ਨਾ,
ਬੁੱਢੀਆਂ ਫਸਾਈਆਂ ਹੋਣਗੀਆਂ।
ਮੈਂ ਵਲੌਗ 'ਚ ਪਾਉਣਾ ਹੀ ਇਦਾਂ ਹੀ। ਮੈਂ ਨਹੀਂ ਕਿਹਾ ਭਾਜੀ, ਵੇਖ ਲਓ। ਉਦੋਂ ਲੋਕੀ ਕਹਿੰਦੇ ਨੇ ਆ ਇਹ ਮੁੰਡਾ ਕਿੰਨਾ ਦਾ ਜੀ, ਇਹ ਮੁੰਡਾ ਕਿੰਨਾ ਦਾ। ਦਾਦੇ ਦੇ ਇਹ ਬੜੀ ਪਰਸਨੈਲਿਟੀ ਆ ਖੰਗੂਰੇ ਦੀ।
ਹੂੰ
ਇਹ ਗੱਲ ਆ ਵੀ ਜਦੋਂ ਵੀ ਆਪਾਂ ਘਰ ਦੇ ਵਿੱਚ ਬੈਠੇ ਨੇ ਨਾ, ਤੇ ਧੀਆਂ ਧਿਆਣੀਆਂ ਜਾਂ ਕੋਈ ਵੀ ਬੈਠੇ ਹੁੰਦੇ ਸੀ, ਤੇ ਕਿਸੇ ਵੇਲੇ ਕਿਸੇ ਸਾਗ ਕੱਢਦੇ ਹੋਣਾ, ਕੰਮ ਕਰਦੇ ਹੋਣਾ ਹਨਾ, ਉਹਨਾਂ ਨੇ ਇਹ ਹੋਣਾ ਵੀ ਸਿਆਣਾ ਬੰਦਾ, ਉਹਦੀ ਸ਼ਰਮ ਹੁੰਦੀ ਆ, ਚੁੰਨੀ ਸਿਰ ਤੇ ਲੈਣੀ।
ਹੂੰ
ਅੱਜ ਕੱਲ੍ਹ ਤੇ ਟਿੰਗੇ ਟੰਗੇ ਰਹਿੰਦੇ ਕਿੱਲੀਆਂ ਦੇ ਨਾਲ ਪਰਾਂਦੇ, ਜਿਨ੍ਹਾਂ ਦੇ ਰਾਤੀ ਯਾਰ ਵਿਛੜੇ, ਨਾ ਉਹ ਕਿੱਲੀਆਂ ਤੇ ਨਾ ਉਹ ਪਰਾਂਦੇ ਤੇ ਨਾ ਉਹ ਸੂਟ ਤੇ ਨਾ ਉਹ ਦੁਪੱਟੇ ਤੇ ਨਾ ਉਹ ਗੈਪ ਤੇ ਨਾ ਉਹ ਸ਼ਰਮ, ਉੱਡ ਗਿਆ ਸਾਰਾ ਕੁਝ। ਖਾ ਲਿਆ ਫੋਨ ਨੇ, ਕਰ ਲਿਆ ਵਿਕਾਸ ਤੇ ਕਰ ਲਿਆ ਵਿਨਾਸ਼। ਇਹ ਖੰਗੂਰਾ ਬੜਾ ਇਹ ਬੈਲ ਦਾ ਕੰਮ ਕਰਦਾ, ਟੱਲੀ ਮਾਰ ਹੁੰਦਾ ਏ ਭਾਜੀ।
ਹੂੰ।
ਇੱਕ ਤੁਸੀਂ ਹੋਰ ਕੁਛ ਨਾ ਬੋਲੋ, ਭਾਈ ਦਾ ਖੰਗੂਰਾ ਬੜਾ ਮਸ਼ਹੂਰ ਹੈ ਕਿ ਜ਼ੋਰਦਾਰ ਖੰਗੂਰਾ ਮਾਰ ਕੇ ਵਿਖਾਓ ਲਓ। ਆਏ ਐ ਐ ਤੇਰੇ ਹੀ ਖੰਗੂਰੀ
ਹਾਲੇ ਮੈਂ ਆਪਣਾ ਅਸਲੀ ਖੰਗੂਰਾ ਨਹੀਂ ਮਾਰਿਆ।
ਮਾਰ।
ਰਹਿਣ ਦੋ, ਬੱਚੇ ਵੇਖਦੇ ਵਲੋਗ।
ਜੋ ਅੱਜ ਕੱਲ੍ਹ ਦੀ ਜਵਾਨੀ ਨਾ, ਮੈਂ ਇਕੱਲੇ ਬੱਚੇ ਦਾ ਕਸੂਰ ਨਹੀਂ ਮੰਨਦਾ, ਮਾਵਾਂ ਦਾ ਵੀ ਮੰਨਦਾ ਮੈਂ।
ਮਾਂ ਪਿਓ ਦਾ ਵੀ ਹੈ, ਮਾਮਾ ਦਾ ਮਾਂ।
ਵੇਖੋ, ਉਹਨੇ ਉਹੋ ਜਿਹਾ ਸੀਰੀਅਲ ਵੇਖਣਾ, ਵਾਈਬਸ ਆਉਣੀਆਂ, ਫਾਸਟ ਫੂਡ ਖਾਣਾ, ਚੁਗਲੀਆਂ ਕਰਨੀਆਂ।
ਹਾਂਜੀ,
ਉਹ ਜਿੰਨੀਆਂ ਵਾਈਬਸ ਆ, ਉਹ ਬੱਚੇ ਦੇ ਅਸਰ ਪੈਂਦਾ ਭਾਜੀ।
ਬਿਲਕੁਲ ਪੈਂਦਾ ਜੀ, ਪੈਂਦਾ ਪੈਂਦਾ।
ਦੋਵਾਂ ਦਾ ਕਸੂਰ ਆ। ਤੇ ਫਿਰ ਕਹਿੰਦੇ ਆ ਨਹੀਂ ਤੇਰਾ ਕੋਈ ਕਸੂਰ ਨਹੀਂ ਨਾਰੇ, ਨਖਰਾ ਚੜੀ ਜਵਾਨੀ ਦਾ।
ਚੜੀ ਜਵਾਨੀ ਦਾ।
I am eighty years, okay?
ਫੇਰ ਤੇ ਮੈਂ ਹਲੇ ਬਾਹਰ ਹੀ ਆਇਆ ਮਾਂ।
You are forty-nine. Ryan ਉਣੰਜਾ ਸਾਲ ਦਾ ਹੋ ਗਿਆ, ਪੰਜਾਹ ਸਾਲ ਦਾ ਰਾਇਨ।
ਹੋਲੀ ਸਿਟੀ ਤੋਂ ਫੋਨ ਆ ਗਿਆ ਏ।
ਰਾਇਨ, ਮੈਂ ਟੀ-ਸ਼ਰਟ ਪਾਈ ਹੈ, ਮੁੰਡਾ ਕੌਣ ਹੈਗਾ?
ਇਹ ਭਾਜੀ
ਹਾਂ, ਮਾਡਲ ਮੂਡਲ ਜ਼ਿਆਦਾ ਕੋਈ ਕ੍ਰਿਸ ਗੇਲ।
ਕ੍ਰਿਸ ਗੇਲ। ਹਾਂਜੀ, ਕ੍ਰਿਸ ਗੇਲ ਹੀ ਹੈ ਭਾਈ, ਪੁੱਛ ਲਓ ਭਾਵੇਂ ਜਿਹਨੂੰ ਮਰਜੀ, ਕ੍ਰਿਸ ਗੇਲ ਹੀ ਆ।
ਚੱਲ ਸਾਹਿਬ। ਉਹ ਨਹੀਂ ਨਹੀਂ, ਆ ਕਰ ਕੈਮਰਾ, ਪੰਜਾਹ ਰੁਪਏ ਨਾਮ
ਆਪਣਾ ਅਕਾਊਂਟ ਨੰਬਰ ਦੇ ਦਿਓ, ਨੈਫਟ ਕਰਾ ਦਾਂਗੇ।
ਆ। ਮੁੰਡਾ ਇਹ ਤਿੰਨ ਲੱਖ ਵਿਊ ਗਿਆ ਜੇ ਮੁੰਡੇ ਨੂੰ। ਸਲਮਾਨ ਖਾਨ ਦੀ ਲੁੱਕ ਦੇਖੋ। ਕਿੰਨੇ ਕਿਲੋ ਭਾਰ ਘਟਾਏਗਾ?
ਮੈਂ ਛੇ ਕਿਲੋ।
ਛੇ ਕਿਲੋ ਭਾਰ ਘਟਾਏਗਾ। ਕਹਿੰਦਾ ਮੇਰਾ ਵਲੌਗ ਪਾ ਦਿਓ। ਕਹਿੰਦਾ ਬਸ ਮਾੜਿਆ ਗਲਤ ਬੋਲਿਆ ਗਿਆ ਸੀ ਉਹ ਕੇਲੇ ਵਾਲਾ ਤੇ ਬੈਲਟ ਵਾਲਾ। ਉਹ ਇੰਨਾ ਕੁ ਹੁੰਦਾ ਚੱਲਦਾ ਕੋਈ ਨਹੀਂ। ਇਹ ਪੰਜਾਬੀ ਬੋਲੀ ਇਹੋ ਜੀ ਆ, ਜਿੱਧਰ ਮਰਜ਼ੀ ਲਾ ਲਓ, ਮਾੜਾ ਮੋੜ ਖੁਸ਼ ਵੀ ਰਹਿੰਦੇ ਕਰਨਾ ਲੋਕਾਂ ਨੂੰ। ਮਾੜੀ ਮੋਟੀ ਗੱਲਬਾਤ ਖੁਸ਼ ਆ। ਪੰਜਾਬੀ ਫਿਲਮ ਵੇਖ ਕਿੰਨੇ ਹਾਸੇ ਪਾਈਦੇ ਆ, ਕਿੰਨੇ ਫਿਰ ਆਪਾਂ ਖੁਸ਼ ਹੋ ਕੇ ਆਈਦਾ, ਖੂਨ ਵੱਧਦਾ। ਠੀਕ ਆ, ਮੈਸੇਜ ਦੇਖ ਵਧੀਆ ਬੋਲ ਕੋਈ ਗਾਣਾ ਸੁਣਾ।
ਗਾਣਾ ਨਹੀਂ ਆਉਂਦਾ।
ਚੁਟਕਲਾ ਸੁਣਾ, ਸ਼ੇਰ ਸੁਣਾ।
ਸ਼ੇਰਾ ਤੁਹਾਨੂੰ
ਕੀ ਆਉਂਦਾ ਜੀ? ਵੱਡਾ ਕੀ ਬਾਨਾ?
ਵੱਡਾ ਹੋ ਗਿਆ। ਮੈਂ ਬਾਕਸਰ।
ਬਾਕਸਰ ਹੈ। ਕੰਧ ਨਾਲ ਮੁੱਕਾ ਮਾਰੇਗਾ? ਮਾਰ ਭਲਾ ਕਿੰਨੀ ਤੇਜ਼ ਮਾਰਦਾ। ਉਹ ਤੇ ਮਾਰ, ਉਹਨੇ ਵੇਖ ਲੈ ਤੈਨੂੰ।
ਰੈਸਲਿੰਗ ਕਰਨੀ ਹੈ।
ਚੱਲ ਜੋ ਮਾਰਨਾ ਕੰਧ ਨਾਲ, ਸ਼ੀਸ਼ੇ ਸ਼ੀਸ਼ੇ ਨਾਲ ਮਾਰੀ। ਕੰਧ ਨਾਲ, ਕੰਧ ਨਾਲ। ਉਹ ਸ਼ੀਸ਼ਾ ਹੀ ਆ ਆ ਓਏ ਆ ਸ਼ੀਸ਼ਾ ਹੀ।
ਹਾਂਜੀ, ਇੱਥੇ।
ਹਾਂ, ਬਹਿਣਾ ਥੱਲੇ ਇੱਥੇ ਮਾਰ ਦੇ।
ਇੱਥੇ ਮਾਰ।
ਤੇਰਾ ਭਲਾ ਏ।
ਸ਼ਾਗਿਰਦ।
ਹੈ ਗੱਲਬਾਤ।
ਸ਼ਾਗਿਰਦੀ।
ਤੇਰਾ ਭਲਾ ਏ। ਚੱਲ ਜਾ।